ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਹੜੀ ਆਪਾਂ ਰਾਤ ਟਰਾਲੀ ਲੱਦੀ ਸੀ ਗੰਨੇ ਦੀ, ਉਹ ਆਪਣੀ ਹੋ ਗਈ ਟੇਢੀ ਤੇ ਦਬ ਗਈ ਸੀ ਥੋੜ੍ਹੀ ਜਿਹੀ, ਉਹਦੇ ਕਰਕੇ ਆਪਾਂ ਨੂੰ ਦੁਬਾਰਾ ਲੱਦਣੀ ਪਈਆਂ। ਉਹ ਫਿਰ ਟਰਾਲੀ ਹੁਣ ਆਪਣੀ ਪਲਟ ਗਈ। ਤੁਹਾਨੂੰ ਪਤਾ ਹੀ ਯਾਰ, ਲੋਕ ਵੀ ਸਾਲੇ ਚੰਦਰੇ ਹੁੰਦੇ ਆ ਹਨਾ, ਕਈ ਚੰਦਰੇ ਬੰਦੇ ਮਿਲ ਜਾਵੇ ਤਾਂ ਕੰਮ ਗਲਤ ਹੋ ਜਾਂਦਾ। ਟਰਾਲੀ ਜਿਹੜੀ ਪਲਟੀ ਹੈ, ਟਾਈਮ ਵੀ ਕੋਈ ਜ਼ਿਆਦਾ ਨਹੀਂ ਤਾ, ਤਕਰੀਬਨ 5 ਕੁ ਵਜੇ ਦਾ ਹੀ ਤਾ ਸ਼ਾਮ ਦਾ ਟਾਈਮ। ਚਲੋ ਉੱਦਾਂ ਪਰਮਾਤਮਾ ਦੀ ਕਿਰਪਾ ਨਾਲ ਬਾਈ ਕੋਈ ਸੱਟ ਫੇਟ ਨਹੀਂ ਵੱਜੀ, ਬਚਾਓ ਰਿਹਾ, ਬਾਬਾ ਭਲੀ ਕਰੇ ਬਾਈ। ਹੁਣ ਆਪਾਂ ਉਹ ਟਰਾਲੇ 'ਚ ਲੱਦਣਾ ਗੰਨਾ ਆਪਣੇ 'ਚ। ਚਲੋ ਇੰਨਾ ਵੀ ਕਣਕ ਨੂੰ ਇੱਧਰ ਪਾਣੀ ਨਹੀਂ ਤਾਂ ਲੱਗਿਆ ਹੋਇਆ, ਨਹੀਂ ਤਾਂ ਕੰਮ ਗਲਤ ਹੀ ਹੋ ਜਾਣਾ ਤਾ। ਉਹ ਦੇਖੋ ਬਈ, ਐਂ ਹੋ ਗਈ। ਇਹ ਤਾਂ ਚਲੋ ਬਾਈ ਹੁੱਕ ਘੁੰਮ ਗਈ, ਤਾਂ ਕਰਕੇ ਥੋੜ੍ਹਾ ਜਿਹਾ ਬਚਾਓ ਹੈ। ਦੇਖਦੇ ਹਾਂ ਬਾਕੀ ਬਾਈ ਕਿਆ ਕੁਛ ਟੁੱਟਿਆ, ਕਿਆ ਕੁਛ ਬਚਿਆ, ਪਰ ਉੱਦਾਂ ਲੱਗਦਾ ਵੀ ਕੋਈ ਬਚਾਓ ਹੈ ਪਰਮਾਤਮਾ ਦੀ ਕਿਰਪਾ ਨਾਲ। ਐਂ ਦਬ ਗਈ ਇੱਧਰ ਤੇ ਆਉਂਦੀ ਆਉਂਦੀ, ਪਹੀ ਵੀ ਥੋੜ੍ਹੀ ਜਿਹੀ ਉੱਚੀ ਤੀ। ਇੱਧਰ ਤੇ ਟਰਾਲਾ ਚੰਗਾ ਭਲਾ ਆ ਰਿਹਾ ਤਾ ਉਰੇ ਤੇ, ਉਰੇ ਤੇ ਦਬਦਾ, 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 ਦਬਦਾ ਇੱਧਰ ਤੇ ਇਹ ਉਰੇ ਆ ਕੇ ਇਹਦਾ ਕੰਮ ਜਮਾਂ ਹੀ ਹੋਇਆ, ਉੱਥੇ ਤੇ ਆ ਕੇ ਨਾ ਐਂ ਹੋ ਗਿਆ। ਚੱਕਰ ਹੋਰ ਦਾ ਇੱਧਰ ਮੈਂ ਸਾਲਾ ਕੋਠੇ ਦਾ ਬਚਾਓ ਰੱਖਣ ਲੱਗ ਗਿਆ ਵੀ ਕਿਤੇ ਇੱਧਰ ਨਾ ਗੰਨਾ ਫਸ ਜਾਵੇ। ਉਹ ਦਬਦੀ, ਦਬਦੀ, ਦਬਦੀ ਦਬੇ ਗਈ। ਚਲੋ ਕੋਈ ਨਾ, ਬਾਬਾ ਭਲੀ ਕਰੇ ਹੁਣ, ਪਰਮਾਤਮਾ ਕਰੇ ਕਿਰਪਾ। ਦੁਬਾਰੇ ਲੱਦਦੇ ਆ ਹੁਣ ਆਪਾਂ, ਭਈਏ ਆਪਣੇ ਆ ਰਹੇ ਆ, ਉਹ ਟਰਾਲੇ 'ਚ ਲੱਦਦੇ ਆ, ਉਹ ਵੀ ਆਪਣਾ ਬਿਲਗੇ ਦਾ ਹੀ ਹੈ। ਪਰ ਯਾਰ ਹੁਣ ਐਂ ਵੀ ਗੰਡਾਸਾ ਫਿਰਿਆ ਤਾਂ ਟੋਟੀ ਟਾਟੀ ਬਹੁਤ ਹੋਣੀ ਹੈ, ਥੋੜ੍ਹਾ ਜਿਹਾ ਲਦਾਨ ਵੱਧ ਜਾਣਾ। ਚਲੋ ਨਾਲ ਹੋ ਕੇ ਹੁਣ ਭਈਆਂ ਦੇ ਲੱਦਦੇ ਇਹਨੂੰ। ਜਿਹੜੀ ਕਹੀ ਨਹੀਂ ਕਰਦੇ ਵੀ ਜਿਹੜੀ ਔਲੀ ਆਉਣੀ ਹੈ, ਉਹਨੂੰ ਆਪਾਂ ਟਾਲ ਨਹੀਂ ਨਾ ਸਕਦੇ। ਚਲੋ ਕੋਈ ਗੱਲ ਨਹੀਂ, ਬਾਬਾ ਭਲੀ ਕਰੇ। ਜ਼ਿੰਦਗੀ 'ਚ ਮਾੜੇ ਮੋਟੇ ਮੁਸੀਬਤ ਆਉਂਦੀਆਂ ਰਹਿੰਦੀਆਂ। ਲੇਬਰ ਆਪਣੀ ਆ ਗਈ, ਆਪਾਂ ਲੱਗ ਗਏ ਹੁਣ ਗੰਨਾ ਲੋਡ ਕਰਨ। ਕਰਤੀ 150 ਭਰੀ ਲੋਡ ਦੂਜੇ ਟਰਾਲੇ ਵਿੱਚ।
ਪਰਮਾਤਮਾ ਭਲੀ ਕਰੇ ਹੁਣ ਬਾਈ। ਲੱਗੇ ਹੋਏ ਆ ਤਿੰਨ ਬੰਦੇ, ਅਸੀਂ ਗੈਲ ਲੱਗੇ ਹੋਏ ਆ, ਬਾਕੀ ਆਪਣੇ ਸੱਤ ਅੱਠ ਭਈਏ ਆ ਇਹ। ਕਹਿੰਦੇ ਟਰਾਲਾ ਕੱਢਤਾ ਬਾਹਰ, ਹੁਣ ਅੱਧੀ ਲੱਦਤੀ, ਅੱਧੀ ਰਹਿ ਗਈ। ਬੱਬੀ ਬਾਈ ਦੀ ਬਦੌਲਤ ਅੱਜ ਹਨੇਰੀ ਲਿਆਂਤੀ ਪਈ ਹੈ। ਇਹ ਚੱਕ ਰਹੇ ਬੰਦੇ ਫੱਟਾ, ਉਹ ਲੱਦਤੀ ਹੁਣ ਆਪਾਂ ਨੇ ਬਾਹਰ। ਚੱਲ ਰਿਹਾ ਕੰਮ ਮਾਰੋ ਮਾਰ। ਬਸ 2-3 ਘੰਟੇ ਦੀ ਗੇਮ ਹੋਰ ਹੈ, ਉਹ ਤੇ ਬਾਅਦ ਮਿਸ਼ਨ ਸਾਡਾ ਪਾਸ, ਮਿਸ਼ਨ ਸਕਸੈਸਫੁਲ। ਹਾਂ ਸੁੱਲੇ। ਬੱਬੀ, ਕਿੰਨੇ ਘੰਟੇ ਲੱਗੂਗੇ ਹੋਰ?
ਤਿੰਨ।
ਬਸ ਠੀਕ ਆ, ਮਿਸ਼ਨ ਸਕਸੈਸਫੁਲ ਆ ਫਿਰ ਆਪਣਾ। ਫੁੱਲ ਐਨ। ਪੁਲਸੀਆ ਗਿਆ ਵਾ ਆਪਣਾ ਬਾਈ ਰੋਟੀ ਲੈਣ। ਫਿਰ ਇਹਦੇ ਬਾਅਦ ਟਰਾਲੀ ਲੱਦ ਕੇ ਆਪਾਂ ਬੀਜਣੀ ਆ ਕਣਕ। ਹੌਲੀ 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 ਆ, ਉੱਪਰੇ ਲੱਦ ਲਓ ਹੁਣ ਮੈਂ।
चल, ठीक है, चल।
ਕਹਿੰਦੇ ਕੰਮ ਖਿੱਚਤਾ ਮੁੰਡਿਆਂ ਨੇ। ਬਾਹਰ ਰਹਿ ਗਈਆਂ, 50-60 ਭਰੀਆਂ ਰਹਿ ਗਈਆਂ। ਲਓ ਜੀ ਬਾਈ, ਲੱਦ ਹੋ ਗਈ ਆਪਣੀ ਟਰਾਲੀ। ਬਸ 50-60 ਕੁ ਭਰੀਆਂ ਰਹਿ ਗਈਆਂ ਜੀ। ਕਹਿੰਦੇ ਚੱਕ ਦੀ ਟਰਾਲਾ ਕਰਤਾ ਲੋਡ, ਬਾਹਰ ਰਹਿ ਗਈਆਂ 50-60 ਭਰੀਆਂ।
ਸ਼ੇਰ ਸਿੰਘ ਆ ਗਿਆ।
ਐ ਬੱਬੀ ਟੌਂਡਾ। ਵਾਹ, ਆਪਣਾ ਨਿਬੜ ਗਿਆ ਕੰਮ, ਰਹਿ ਗਿਆ ਥੋੜ੍ਹੀ ਜਿਹਾ ਰਹਿ ਗਿਆ ਬਸ ਕੰਮ, ਆਹ ਟੂਟੀ ਟਾਟੀ ਜਿਹੀ ਰਹਿ ਗਈ। ਉਹਤੇ ਬਾਅਦ ਆਪਾਂ ਕਰਦੇ ਆਂ ਟਰੈਕਟਰ ਨੂੰ ਸੈੱਟ।
ਲੰਬੜਦਾਰ ਸ਼ੇਰ ਸਿੰਘ ਦਾ ਮੁੰਡਾ।
ਬਾਬੇ ਦੀ ਕਿਰਪਾ ਨਾਲ ਹੁਣ ਚੱਲ ਰਿਹਾ ਕੰਮ ਪੂਰਾ ਗਚਾ ਗਚ। ਲਓ ਜੀ, ਕਰਤਾ ਟਰਾਲਾ ਖਾਲੀ, ਬਸ ਆ ਰਹਿ ਗਈਆਂ 20 ਕੁ ਭਰੀਆਂ।
ਝੂਟਾ ਮਾਰ ਕੇ ਸੌਣ ਦੇ।
ਚਲੋ ਚਲੋ, ਹੌਲੀ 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 ਹੌਲੀ। ਆਹਾ।
ट्रैक्टर के सेल्फ।
ਸੈੱਟ ਹੈ, ਕੁਛ ਨਹੀਂ ਹੋਇਆ। ਪੱਤੀ ਉਹ ਟੁੱਟੀ ਹੈ। ਚੱਲ ਪਿਆ ਸਿੰਘਾਂ ਦਾ ਜਹਾਜ਼ ਪਰਮਾਤਮਾ ਦੀ ਕਿਰਪਾ ਨਾਲ। ਪਰਾਂ ਨੂੰ ਰੱਖ, ਪਰਾਂ ਨੂੰ, ਪਰਾਂ ਨੂੰ, ਪਰਾਂ ਨੂੰ।
ਹੌਲੀ ਹੌਲੀ ਆ, ਹੌਲੀ ਹੌਲੀ ਆ, ਹੌਲੀ ਹੌਲੀ। ਲੋ ਜੀ, ਆਪਾਂ ਜਾ ਰਹੇ ਹਾਂ ਸਲਾਣੇ ਨੂੰ। ਆਪਾਂ ਪਹੁੰਚ ਗਏ, ਸਰਹੰਦ ਟੱਪ ਗਏ। ਮਿਲਦੇ ਆ ਜਾ ਕੇ ਮਿੱਲ ਵਿੱਚ। ਉਹ ਜੀ ਕਹਿੰਦੇ ਖੰਨਾ ਸ਼ਹਿਰ ਪਹੁੰਚ ਗਏ ਮੁੰਡੇ, ਲੈ ਕੇ ਟਰਾਲਾ ਗੰਨੇ ਦਾ। ਜਾ ਰਹੇ ਆ ਹੁਣ ਮਿੱਲ ਵੱਲ ਨੂੰ। ਇਹ ਸਾਲੀ ਭੀੜ ਬਹੁਤ ਹੁੰਦੀ ਆ। ਆਪਾਂ ਇਹਦੇ ਸਲਾਣੇ ਮਿੱਲ 'ਚ ਆਪਾਂ ਨੂੰ ਮਿਲਿਆ ਆਪਣਾ ਤਾਰੇ ਸਿੰਘ ਵਾਲਾ ਫਰੈਂਡ। ਇਹ ਬਾਈ ਨੇ ਆਪਣੇ ਨਾਲ ਟਰਾਲੀ ਬਣਾਈ ਤੀ। ਇਹ ਕਾਲੇਵਾਲ ਦਾ, ਕੁਰਾਲੀ ਕੰਨੀ ਦੇ ਦਾ। ਇਹ ਮੇਰੇ ਤੇ ਸਾਲਾ ਇੱਕ ਦਿਨ ਪਹਿਲਾਂ ਤੁਰ ਪਿਆ, ਮੇਰੀ ਟਰਾਲੀ ਪਲਟ ਗਈ ਇਹ ਸਾਲਾ।
ਇਕੱਠੇ ਹੋਵਾਂਗੇ ਦੁਬਾਰਾ ਫੇਰ ਆਪਾਂ।
ਚੱਲ ਕੋਈ ਨਾ। ਆ ਗਿਆ ਗੁੱਲੀ ਵਾਲਾ ਗੰਨਾ, ਸ਼ਮਨੇ ਬਾਈ ਦੀ ਟਰਾਲੀ ਆਹ, ਚੜਾਕ ਵਾਲੇ ਦੀ। ਆਪਣਾ ਯਾਰ ਮਿੱਤਰ, ਆਪਣੇ ਪਿੰਡ ਵੀ ਮਸ਼ੀਨ ਚੱਲਦੀ ਹੈ ਜੀ। ਅੱਜ ਆਪਣੇ ਪਿੰਡ ਤੇ ਗੰਨਾ ਆ ਰਿਹਾ। 21 ਫੁੱਟਾ ਟਰਾਲਾ, 6 ਫੁੱਟ ਬੈੱਡ ਆ। ਬਾਈ ਕੰਮ ਖਿੱਚਿਆ ਪਿਆ, ਪਰ ਮਿੱਲ 'ਚ ਭੀੜ ਬਹੁਤ ਆ ਬਾਈ। 14 ਲਾਈਨਾਂ ਆਪਣੇ ਮੂਹਰੇ, ਤੁਹਾਨੂੰ ਉੱਥੇ ਵੀ ਦਿਖਾਉਂਦੇ ਆ। ਇਹ ਬਾਈ ਨਵੇਂ ਸ਼ਹਿਰ ਤੇ ਆਏ ਹੋਏ ਆ, 26-26 ਫੁੱਟੇ ਟਰਾਲੇ, ਅੱਠ ਟਾਇਰਾਂ ਵਾਲੇ।
ਫੇਰ ਵੀ ਖਚਾਈ ਬਹੁਤ ਹੈ, ਮੋਰਿੰਡੇ ਮਿਲ ਵਾਲਾ ਕੰਮ ਨਹੀਂ ਹੈਗਾ ਵੀ ਕੱਚ। ਦੇਖੋ ਫਿਰ ਅੱਜ ਸਲਾਣੇ ਮੇਲੇ 'ਚ ਭੀੜ ਬਾਈ, ਸੜਕ ਤੇ ਲੱਗ ਗਿਆ ਜਾਮ। ਆਪਾਂ ਛਕਿਆ ਪ੍ਰਸ਼ਾਦਾ ਪਾਣੀ। ਇੱਧਰ ਆਪਣੇ ਪਿੰਡ ਦੇ ਬਾਈ ਖੜੇ ਆ, ਲੱਖਾ ਬਾਈ, ਰਾਜੂ ਬਾਈ, ਬਰਨਾਲਾ ਬਾਈ, ਬਾਹਮਣ ਬਾਈ। ਹਾਂ ਬਾਈ, ਆ ਕਿਵੇਂ ਆ ਫਿਰ ਅੱਜ ਮੇਲੇ 'ਚ?
ਐਨ ਓਕੇ ਕੰਮ।
ਦੇਖ,
ਅੱਜ ਬਹੁਤ ਭੀੜ ਆ।
ਬਹੁਤ ਭੀੜ ਆ ਬਾਈ ਮੇਲੇ 'ਚ।
ਸਾਈਡ ਦਾ ਗੰਨਾ ਆ ਕੇ ਕਰਕੇ ਫਸ ਵੀ ਗਏ ਵੇ।
ਆਹ ਦੇਖੋ ਬਾਈ ਟਰਾਲੀ ਸ਼ਿਪ ਬਿਨਾਂ ਸ਼ਿਪ ਦੇ।
ਆ ਗਿਆ ਜੌਂਡੀਅਰ ਉਹਦਾ, ਜਿਹੜਾ ਤੈਨੂੰ ਮੈਂ ਦੱਸਦਾ ਪੀਪੜੀ ਵਾਲੇ ਦਾ ਰਿਸ਼ਤੇਦਾਰ ਦਾ।
ਹਾਂ ਹਾਂ ਹਾਂ, ਦੀਤੂਪੁਰ ਵਾਲਾ। ਦੀਤੂਪੁਰ। ਮੇਜਰ ਆ, ਮੇਜਰ, ਇਹਦਾ ਨਾਮ ਮੇਜਰ ਆ।
ਪਤਾ ਬਾਈ ਗਿਆਨੀ ਜਿਹਾ ਬੰਦਾ।
ਮੇਜਰ ਇਹਦਾ ਨਾਮ ਮੇਜਰ। ਭੀੜ ਦਾ ਆਨੰਦ ਮਾਣਦੇ ਹੋਏ ਸੈਂਪਲੀ ਸਾਹਿਬ ਦੇ ਨੌਜਵਾਨ ਬਾਈ ਇਹ।
ਗੰਨਾ ਸਾਰਾ ਓਵਰਲੋਡ ਆ, ਦੇਖ ਲੈ।
ਹਾਂ ਬਾਈ ਆ। ਹਾਂ ਚਾਚਾ ਜੀ, ਬਰਨਾਲਾ ਸਾਹਿਬ ਜੀ, ਦੱਸੋ ਕਿਵੇਂ ਮੇਲੇ ਦਾ ਸਵਾਦ? ਵਧੀਆ ਬਾਈ, ਵਧੀਆ। ਨਜ਼ਾਰਾ ਆਇਆ ਪਿਆ ਭੈਣ ਜੋ, ਇੱਕਣੇ ਰਹੇ ਭੀੜ ਕਾਣ 3 ਮਹੀਨੇ।
ਨਾ ਨਾ ਫਿਰ ਆਪਾਂ।
ਜੀ ਕਹਿੰਦੇ ਟਾਈਮ ਹੋ ਗਿਆ 2 ਵੱਜ ਗਏ ਰਾਤ ਦੇ, ਤੜਕਾ ਹੋ ਗਿਆ। ਹੁਣ ਆਇਆ ਆਪਣਾ ਨੰਬਰ, ਅੱਜ ਆਪਾਂ 55 ਲੈ ਕੇ ਆਏ ਹਾਂ। ਉੱਧਰ ਆਪਣਾ ਪ੍ਰੀਤ ਖੜਾ ਨਵੇਂ ਸ਼ਹਿਰ ਵਾਲਾ ਹੈਗਾ। ਉਰਾਂ ਵੀ ਭੀੜ ਫੁੱਲ, ਖੜੀਆਂ ਟਰਾਲੀਆਂ ਬਾਈ।